ਮੈਂ 2012 ਤੋਂ ਨਸ਼ਾ ਕਰਦਾ ਸੀਗਾ ਜੀ। ਮੈਂ ਪਹਿਲਾਂ ਕਾਫੀ ਮਤਲਬ ਸੈਂਟਰ ਵੀ ਕੱਟੇ, ਪ੍ਰਾਈਵੇਟ ਵੀ ਕੱਟੇ ਆ ਜੀ। ਵਧੀਆ ਗਾਈਡ ਕਰਦੇ ਸੀ ਕਿ ਨਸ਼ੇ ਦੀ ਦਲਦਲ ਚੋਂ ਸਾਨੂੰ ਬਾਹਰ ਕੱਢਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਉਸ ਤੋਂ ਬਾਅਦ ਮੈਂ ਆਪਣੇ ਸਿਵਲ 'ਚ ਵੀ ਰਿਹਾ ਐਡਮਿਟ ਅਤੇ ਹੁਣ ਮੈਂ ਗੁਰਮਤਿ ਭਵਨ ਦੇ ਵਿੱਚੋਂ ਯਾਨੀ ਕਿ ਨਸ਼ਾ ਕਲੀਨ ਹੋਇਆ ਸੀ ਜੀ।
ਦੇਖੋ, ਜਿਹੜੀਆਂ ਮੈਡੀਕਲ ਪ੍ਰੋਬਲਮਸ ਆਉਂਦੀਆਂ ਨੇ, ਜਿਵੇਂ ਤੋੜ ਲੱਗਦੀ ਹੈਗੀ ਆ, ਹੱਡ ਭੰਨਣੀ ਲੱਗਦੀ ਹੈਗੀ ਆ, ਨੀਂਦ ਨਹੀਂ ਆਉਂਦੀ, ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ, ਇਹਦੇ ਵਾਸਤੇ ਤਾਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ।
ਸਾਲ ਹੋ ਗਿਆ ਜੀ, 2024 'ਚ ਮੈਂ ਛੱਡਤਾ ਸੀਗਾ ਜੀ ਨਸ਼ਾ।
ਉਹਦੀ ਫੈਮਿਲੀ ਸਪੋਰਟ ਕਿੰਨੀ ਕੁ ਆ, ਸੋਸ਼ਲ ਸਪੋਰਟ ਕਿੰਨੀ ਕੁ ਆ, ਉਹਦੇ ਤੇ ਡਿਪੈਂਡ ਕਰਦਾ ਹੈਗਾ।
ਸੀਗਾ ਜੀ, ਮਤਲਬ ਕੰਮ ਨਹੀਂ ਕਰਦੇ ਸੀਗੇ ਉਦੋਂ, ਨਸ਼ਾ ਹੀ ਬਸ ਸਾਰੀ ਦਿਹਾੜੀ ਨਸ਼ਾ ਕਰੀ ਜਾਣਾ ਅਤੇ ਆਪਣਾ ਪਏ ਰਹਿਣਾ।
ਦੇਖੋ, ਪਹਿਲੇ ਗੇੜੇ ਤਾਂ ਬਹੁਤ ਆ ਜਾਂਦੇ ਹੈਗੇ ਆ, ਸੈਕੰਡ ਵਿਜ਼ਿਟ ਤੇ ਉਹਨਾਂ ਚੋਂ ਅੱਧੇ ਕੁ ਆਉਂਦੇ ਹੈਗੇ ਆ, ਥਰਡ ਵਿਜ਼ਿਟ ਤੇ 1/3 ਰਹਿ ਜਾਂਦੇ ਆ।
ਤੇ ਸਤਿ ਸ੍ਰੀ ਅਕਾਲ, ਆਦਾਬ, ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਨਸ਼ਾ ਮੁਕਤ ਭਾਰਤ ਅਭਿਆਨ ਪੂਰੇ ਭਾਰਤ ਦੇ ਵਿੱਚ ਇਹਦੇ ਆਯੋਜਨ ਹੋ ਰਹੇ ਨੇ, ਪਰ ਉਸੇ ਲੜੀ ਦੇ ਤਹਿਤ ਅੱਜ Ludhiana ਦੇ ਵਿੱਚ ਵੀ ਜਿਹੜਾ ਇਹ ਪ੍ਰੋਗਰਾਮ ਉਲੀਕਿਆ ਗਿਆ ਆ, ਉਹਦੇ ਵਿੱਚ ਸਾਡੇ ਕੋਲ ਇੱਕ ਨੌਜਵਾਨ ਐਸਾ ਆਇਆ ਆ ਜੋ ਕਿ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆਣ ਕੇ ਨਵੀਂ ਜ਼ਿੰਦਗੀ ਜੀ ਰਿਹਾ ਆ। ਤੇ ਆਪਾਂ ਇਹਨੂੰ ਪੁੱਛਦੇ ਆਂ ਵੀ ਕਿਸ ਤਰ੍ਹਾਂ ਇਹ ਕਿੰਨੀ ਦੇਰ ਤੋਂ ਨਸ਼ਾ ਕਰ ਰਿਹਾ ਸੀ ਤੇ ਇਹ ਕਿਸ ਤਰ੍ਹਾਂ ਨਸ਼ੇ ਦੀ ਦਲਦਲ ਚੋਂ ਬਾਹਰ ਆਇਆ, ਜੋ ਕਿ ਇਹ ਇੱਕ ਮਿਸਾਲ ਵੀ ਹੈ ਹੋਰ ਨੌਜਵਾਨਾਂ ਨੂੰ। ਇਹਨੂੰ ਦੇਖ ਕੇ ਹੋਰ ਵੀ ਕਈ ਨੌਜਵਾਨ ਜਿਹੜੇ ਹੈਗੇ ਉਹ ਨਸ਼ੇ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰ ਸਕਦੇ ਨੇ। ਬਾਈ ਜੀ, ਕੀ ਨਾਮ ਤੁਹਾਡਾ?
ਰਮਨਦੀਪ ਵਰਮਾ ਜੀ।
ਵਰਮਾ ਜੀ, ਤੁਸੀਂ ਕਿੰਨੀ ਦੇਰ ਤੋਂ ਨਸ਼ਾ ਕਰਦੇ ਸੀਗੇ ਤੇ ਇਹ ਤੁਸੀਂ ਛੱਡਿਆ ਕਿੱਦਾਂ?
ਮੈਂ 2012 ਤੋਂ ਨਸ਼ਾ ਕਰਦਾ ਸੀਗਾ ਜੀ। ਮੈਂ ਪਹਿਲਾਂ ਕਾਫੀ ਮਤਲਬ ਸੈਂਟਰ ਵੀ ਕੱਟੇ, ਪ੍ਰਾਈਵੇਟ ਵੀ ਕੱਟੇ ਆ ਜੀ। ਅਤੇ ਉਸ ਤੋਂ ਬਾਅਦ ਮੈਂ ਆਪਣੇ ਸਿਵਲ 'ਚ ਵੀ ਰਿਹਾ ਐਡਮਿਟ ਅਤੇ ਹੁਣ ਮੈਂ ਗੁਰਮਤਿ ਭਵਨ ਦੇ ਵਿੱਚੋਂ ਯਾਨੀ ਕਿ ਨਸ਼ਾ ਕਲੀਨ ਹੋਇਆ ਸੀ ਜੀ। ਗੁਰਮਤਿ ਭਵਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਬਹੁਤ ਵਧੀਆ ਯਾਨੀ ਕਿ ਰੱਖਿਆ, ਕੌਂਸਲਰ ਮੈਡਮ, ਡਾਕਟਰ ਮੈਡਮ ਸਾਰੇ ਵਧੀਆ ਗਾਈਡ ਕਰਦੇ ਸੀ ਕਿ ਨਸ਼ੇ ਦੀ ਦਲਦਲ ਚੋਂ ਸਾਨੂੰ ਬਾਹਰ ਕੱਢਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਇਹ ਨਸ਼ਾ ਛੱਡਣ ਦੇ ਵਿੱਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ? ਜਿਵੇਂ ਕਹਿੰਦੇ ਵੀ ਹੱਡ ਟੁੱਟਦੇ ਆ, ਬਹੁਤ ਕੁਝ ਹੁੰਦਾ, ਨੱਕ ਚੋਣ ਲੱਗ ਪੈਂਦਾ ਆ ਜਾਂ ਅੱਖਾਂ 'ਚੋਂ ਪਾਣੀ ਆਉਣਾ ਸ਼ੁਰੂ ਹੋ ਜਾਂਦਾ, ਇਦਾਂ ਦੀ ਕੋਈ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ ਸਰ, ਇਹ ਤਾਂ ਪਹਿਲੇ ਪਹਿਲੇ ਜਿਹੜੇ ਦਿਨ ਹੁੰਦੇ ਆ ਉਦੋਂ ਬਹੁਤ ਤੋੜ ਲੱਗਦੀ ਆ, ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ ਅਤੇ ਬਹੁਤ ਜ਼ਿਆਦਾ ਤੋੜ ਲੱਗਦੀ ਹੈ। ਪਰ ਸਾਡੇ ਡਾਕਟਰ ਜਿੱਦਾਂ ਦਵਾਈਆਂ ਕੇਅਰ ਕਰਦੇ ਸੀ ਵਧੀਆ, ਅਸੀਂ ਗੁਰਮਤਿ ਭਵਨ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਉਹਨਾਂ ਨੇ ਸਾਨੂੰ ਬਹੁਤ ਵਧੀਆ ਟਰੀਟਮੈਂਟ ਕੀਤਾ ਜੀ।
ਨਹੀਂ, ਹੁਣ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ ਆ?
ਹੁਣ ਕੋਈ ਪਰੇਸ਼ਾਨੀ ਨਹੀਂ ਜੀ।
ਤੇ ਕਿੰਨੀ ਦੇਰ ਤੁਸੀਂ ਨਸ਼ਾ ਕੀਤਾ ਸੀਗਾ?
ਮੈਂ ਜੀ 2012 ਤੋਂ ਨਸ਼ਾ ਕਰਦਾ ਆ ਰਿਹਾ ਸੀਗਾ ਜੀ। ਵਿੱਚੋਂ ਦੋ ਤਿੰਨ ਵਾਰੀ ਮੈਂ ਪ੍ਰਾਈਵੇਟ ਸੈਂਟਰ ਜਦੋਂ ਕੱਟੇ, ਉਦੋਂ ਕਲੀਨ ਮਤਲਬ ਹੋ ਜਾਂਦਾ ਸੀ, ਫੇਰ ਕਰਨ ਲੱਗ ਪੈਂਦਾ ਸੀ। ਹੁਣ ਗੁਰਮਤਿ ਭਵਨ 'ਚੋਂ ਮੈਂ ਜਦੋਂ ਦਾ ਗਿਆ, ਮੈਂ ਇੱਥੇ ਵਧੀਆ ਟਰੀਟਮੈਂਟ ਦਿੱਤਾ ਗਿਆ ਆਪਾਂ ਨੂੰ ਕਿ ਬਹੁਤ ਵਧੀਆ, ਮੈਂ ਨਸ਼ਾ ਛੱਡਤਾ ਜੀ ਸਾਰਾ, ਇਸ ਟਾਈਮ ਕਲੀਨ ਆ ਜੀ।
ਤੇ ਇਹਦੇ ਵਿੱਚ ਹੁਣ ਕਿੰਨੀ ਦੇਰ ਹੋ ਗਈ ਤੁਹਾਨੂੰ ਨਸ਼ਾ ਛੱਡੇ ਨੂੰ?
ਜੀ ਹਾਂ, ਮੈਨੂੰ 2000 ਸਾਲ ਹੋ ਗਿਆ ਜੀ, 2024 'ਚ ਮੈਂ ਛੱਡਤਾ ਸੀਗਾ ਜੀ ਨਸ਼ਾ।
ਛੱਡਤਾ ਸੀ, ਹੁਣ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਹੀਂ?
ਕੋਈ ਦਿੱਕਤ ਪਰੇਸ਼ਾਨੀ ਨਹੀਂ ਜੀ, ਬਿਲਕੁਲ ਠੀਕ ਆ ਜੀ ਮੈਂ।
ਤੇ ਬਹੁਤ ਵਧੀਆ ਗੱਲ ਹੈ। ਤੇ ਕਾਰੋਬਾਰ ਕੀ ਕਰਦੇ ਹੋ?
ਕੰਮ ਕਾਰੋਬਾਰ ਜੀ ਮੈਂ ਫੈਕਟਰੀ ਹੋਜਰੀ ਲਾਈਨ 'ਚ ਕਟਰ ਮਾਸਟਰ ਹਾਂ ਜੀ।
ਪਹਿਲਾਂ ਕੀ ਕਰਦੇ ਹੁੰਦੇ ਸੀ, ਨਸ਼ਾ ਕਰਦੇ ਸੀ ਜਦੋਂ?
ਉਸ ਟਾਈਮ ਵਿਹਲਾ ਹੀ ਸੀਗਾ ਜੀ, ਮਤਲਬ ਕੰਮ ਨਹੀਂ ਕਰਦੇ ਸੀਗੇ ਉਦੋਂ, ਨਸ਼ਾ ਹੀ ਬਸ ਸਾਰੀ ਦਿਹਾੜੀ ਨਸ਼ਾ ਕਰੀ ਜਾਣਾ ਅਤੇ ਆਪਣਾ ਪਏ ਰਹਿਣਾ।
ਕਿਹੜਾ ਨਸ਼ਾ ਕਰਦੇ ਸੀ?
ਮੈਂ ਡਰੱਗਸ ਲੈਂਦਾ ਸੀ ਜੀ।
ਅੱਛਾ, ਤੇ ਹੁਣ ਬਿਲਕੁਲ ਵੀ ਕਿਸੇ ਤਰ੍ਹਾਂ ਦੇ ਨਸ਼ੇ ਨੂੰ ਹੱਥ ਨਹੀਂ ਲਗਾਉਂਦੇ ਤੁਸੀਂ, ਨਾ ਹੀ ਦਿਲ ਕਰਦਾ?
ਨਹੀਂ ਜੀ, ਬਿਲਕੁਲ ਨਹੀਂ ਦਿਲ ਕਰਦਾ ਪਿਆ। ਹਾਂਜੀ, ਬਾਕੀ ਸਾਡੇ ਡਾਕਟਰ ਸਾਹਿਬ ਦਿਓਲ ਸਰ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਦਿਓਲ ਸਰ ਦਾ, ਕਿ ਇਹਨਾਂ ਦੇ ਵਧੀਆ ਹੁਣ ਕੋਈ ਬਿਲਕੁਲ ਐਨ ਓਕੇ ਰਿਪੋਰਟ ਆ, ਇਹਨਾਂ ਨੇ ਟਰੀਟਮੈਂਟ ਬਹੁਤ ਵਧੀਆ ਦਿੱਤਾ।
ਤੁਹਾਡੇ ਵਰਗੇ ਹੋਰ ਜਿਹੜੇ ਨੌਜਵਾਨ ਹੈਗੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਵੀ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਆ ਜਾਣ?
ਹਾਂਜੀ ਸਰ, ਇਹ ਕੱਚਾ ਕੋਹੜ ਆ ਨਸ਼ੇ ਦਾ ਜੀ। ਆਪਣੇ ਆਪਣੇ ਮਤਲਬ ਕਿ ਨਸ਼ਾ ਛੱਡੂਗੇ ਵਧੀਆ ਹੋਊਗਾ, ਨਹੀਂ ਤਾਂ ਅੱਜ ਵੀ ਕੱਲ੍ਹ ਨੂੰ ਜਾਂ ਮੌਤ ਜਾਂ ਜੇਲ੍ਹ ਅਤੇ ਜਾਂ ਜੀ ਆਪਣਾ ਇਹ ਕੀ ਕਹਿੰਦੇ ਆ ਜੀ, ਜੇਲ੍ਹ ਦਾ ਬੰਦਾ ਕ੍ਰਾਈਮ ਕਰਦਾ ਜੀ।
ਜੇਲ੍ਹ ਆ ਜਾਂ ਕ੍ਰਾਈਮ ਕਰਦਾ ਬੰਦਾ।
ਹਾਂਜੀ, ਅਤੇ ਜਾਂ ਜੀ ਬਿਮਾਰੀ ਕੋਈ ਲੱਗ ਜਾਂਦੀ, ਫਿਰ ਵੀ ਛੱਡਣਾ ਪੈਂਦਾ ਹੀ ਆ, ਆਖਰ ਨੂੰ ਛੱਡਣਾ ਪੈਂਦਾ ਹੀ ਆ ਨਸ਼ਾ ਜੀ।
ਬਹੁਤ ਬਹੁਤ ਹਾਂਜੀ ਹਾਂਜੀ ਚਲੋ, ਬਹੁਤ ਤੁਹਾਨੂੰ ਰੱਬ ਹੋਰ ਤਰੱਕੀਆਂ ਬਖਸ਼ੇ। ਤੇ ਦੇਖੋ ਜੀ, ਬਹੁਤ ਵੱਡੀ ਗੱਲ ਕੀਤੀ ਹੈ ਵੀ ਜਿਹੜਾ ਬੰਦਾ ਨਸ਼ਾ ਕਰਦਾ ਆ, ਉਹ ਨਸ਼ੇ ਨੂੰ ਦੀ ਪੂਰਤੀ ਵਾਸਤੇ ਫਿਰ ਕ੍ਰਾਈਮ ਕਰਦਾ ਆ, ਕ੍ਰਾਈਮ ਤੋਂ ਜੇ ਫੜਿਆ ਜਾਵੇ ਤੇ ਉਸ ਤੋਂ ਬਾਅਦ ਜੇਲ੍ਹ ਵੀ ਕੱਟਣੀ ਪੈਂਦੀ ਹੈ। ਤੇ ਸਾਡੇ ਨਾਲ ਅਸੀਂ ਹੋਰ ਵੀ ਗੱਲਬਾਤ ਕਰਾਵਾਂਗੇ ਜਿਨ੍ਹਾਂ ਨੇ ਇਸ ਨੌਜਵਾਨ ਨੂੰ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਿਆ ਹੈ, ਅਸੀਂ ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ। ਸਰ ਆਓ ਪਲੀਜ਼। ਸਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕੀ ਨਾਮ ਤੁਹਾਡਾ?
ਡਾਕਟਰ ਅਮਰਪ੍ਰੀਤ ਸਿੰਘ ਦਿਓਲ, ਮੈਂ ਗੁਰੂ ਨਾਨਕ ਚੈਰੀਟੇਬਲ ਟਰਸਟ ਦਾ ਜਨਰਲ ਸੈਕਟਰੀ ਹੈਗਾ, ਜਿੱਥੋਂ ਇਹ ਬੱਚਾ ਨਸ਼ਾ ਛੱਡ ਕੇ ਆਇਆ ਹੈਗਾ। ਉੱਥੇ ਇੱਕ ਨਸ਼ਾ ਛਡਾਊ ਕੇਂਦਰ ਹੈਗਾ, ਉਹਦਾ ਨਾਂ ਹੈਗਾ ਨਵੀਂ ਸਵੇਰ। ਉਹ Ministry of Social Justice and Empowerment ਦੁਆਰਾ ਸਪਾਂਸਰਡ ਹੈਗਾ ਤੇ drug de addiction and rehabilitation centre ਹੈ 15 ਬੈੱਡ ਦਾ ਤੇ ਫ੍ਰੀ ਟਰੀਟਮੈਂਟ ਹੈ। ਕੋਈ ਵੀ ਉੱਥੇ ਆ ਕੇ ਛਡਾਉਣਾ ਚਾਹੁੰਦਾ ਆ ਸਕਦਾ ਹੈਗਾ।
ਡਾਕਟਰ ਸਾਹਿਬ, ਇਹ ਦੱਸੋ ਵੀ ਇਹ ਜਦੋਂ ਨਸ਼ਾ ਬੰਦਾ ਛੱਡਦਾ ਆ ਤੇ ਫਿਰ ਉਹਦੀ ਕਾਉਂਸਲਿੰਗ ਕਰਦੇ ਹੋ, ਫਿਰ ਉਹਨੂੰ ਕੋਈ ਮੈਡੀਸਨ ਦਿੰਦੇ ਹੋ ਜਾਂ ਉਹਨਾਂ ਨੂੰ ਕੁਛ ਕਿਸ ਤਰੀਕੇ ਨਾਲ ਤੁਸੀਂ ਕਰਦੇ ਹੋ, ਉਹਨਾਂ ਨੂੰ ਮੋਟੀਵੇਟ ਕਰਦੇ ਹੋ?
ਦੇਖੋ, ਜਿਹੜੀਆਂ ਮੈਡੀਕਲ ਪ੍ਰੋਬਲਮਸ ਆਉਂਦੀਆਂ ਨੇ, ਜਿਵੇਂ ਤੋੜ ਲੱਗਦੀ ਹੈਗੀ ਆ, ਹੱਡ ਭੰਨਣੀ ਲੱਗਦੀ ਹੈਗੀ ਆ, ਨੀਂਦ ਨਹੀਂ ਆਉਂਦੀ, ਇਸ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ, ਇਹਦੇ ਵਾਸਤੇ ਤਾਂ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਬਾਕੀ ਉਹਦਾ ਮਨੋਬਲ ਉੱਚਾ ਚੱਕਣ ਵਾਸਤੇ, ਉਹਦੀਆਂ ਸਾਈਕੋਲੋਜੀਕਲ ਪ੍ਰੋਬਲਮ ਸੋਲਵ ਕਰਨ ਵਾਸਤੇ ਕਾਉਂਸਲਰਸ ਹੁੰਦੇ ਹੈਗੇ ਆ, ਉਹ ਰੈਗੂਲਰ ਉਹਨਾਂ ਦੀ ਕਾਉਂਸਲਿੰਗ ਕਰਦੇ ਆ। ਫੈਮਿਲੀ ਕਾਉਂਸਲਿੰਗ ਹੁੰਦੀ ਆ, ਇੰਡੀਵਿਜੂਅਲ ਕਾਉਂਸਲਿੰਗ ਹੈ, ਗਰੁੱਪ ਕਾਉਂਸਲਿੰਗ ਹੈਗੀ ਆ, ਉਹ ਸਾਰਾ ਕੁਝ ਅਵੇਲੇਬਲ ਹੈ ਉੱਥੇ ਸਾਡੇ ਪਾਸ।
ਤੇ ਕਿੰਨੀ ਕੁ ਦੇਰ ਦੇ ਵਿੱਚ ਨੌਜਵਾਨ ਜਿਹੜਾ ਨਸ਼ੇ ਦੀ ਦਲਦਲ 'ਚ ਫਸਿਆ ਹੋਇਆ, ਕਿੰਨੀ ਕੁ ਦੇਰ ਦੇ ਵਿੱਚ ਉਹ ਬਾਹਰ ਆ ਸਕਦਾ ਹੈ ਜਾਂ ਕਿੱਦਾਂ ਉਹਨੂੰ ਤੁਸੀਂ ਕਰਦੇ ਹੋ ਉਹਨੂੰ?
ਦੇਖੋ, ਡੀਟੌਕਸੀਫਿਕੇਸ਼ਨ ਤਾਂ 2 ਤੋਂ 3 ਹਫ਼ਤੇ ਦੇ ਵਿੱਚ ਹੋ ਜਾਂਦੀ ਹੈਗੀ ਆ। ਰੀਹੈਬਿਲਿਟੇਸ਼ਨ ਵਾਸਤੇ 6 ਹਫ਼ਤੇ ਵੀ ਲੱਗ ਜਾਂਦੇ ਆ, 6 ਮਹੀਨੇ ਵੀ ਲੱਗ ਜਾਂਦੇ ਆ। ਇਹ ਕਿੰਨੀ ਕੁ ਡਿਟਰਮੀਨੇਸ਼ਨ ਹੈਗੀ ਆ ਪੇਸ਼ੈਂਟ ਦੀ, ਉਹਦੀ ਫੈਮਿਲੀ ਸਪੋਰਟ ਕਿੰਨੀ ਕੁ ਆ, ਸੋਸ਼ਲ ਸਪੋਰਟ ਕਿੰਨੀ ਕੁ ਆ, ਉਹਦੇ ਤੇ ਡਿਪੈਂਡ ਕਰਦਾ ਹੈਗਾ।
ਸਰ, ਇਹ ਸਰਕਾਰ ਵੱਲੋਂ ਆ ਜਾਂ ਕੋਈ ਪ੍ਰਾਈਵੇਟ ਸੰਸਥਾ ਹੈ ਤੁਹਾਡੀ?
ਸਾਡੀ ਤਾਂ ਇੱਕ ਨਾਨ ਗਵਰਨਮੈਂਟ ਆਰਗੇਨਾਈਜੇਸ਼ਨ ਹੈਗੀ ਹੈ, ਗੁਰੂ ਨਾਨਕ ਚੈਰੀਟੇਬਲ ਟਰਸਟ, ਮੁੱਲਾਂਪੁਰ ਦਾਖਾ ਮੰਡੀ। ਪਰ ਇਹ ਜਿਹੜਾ ਸੈਂਟਰ ਹੈਗਾ ਨਵੀਂ ਸਵੇਰ, ਇਹ Ministry of Social Justice and Empowerment, New Delhi, ਉਹਨਾਂ ਦੇ ਵੱਲੋਂ ਸਪਾਂਸਰਡ ਹੈ। ਫ੍ਰੀ ਟ੍ਰੀਟਮੈਂਟ ਹੈ ਸਾਰਾ।
ਕਿੰਨੇ ਕੁ ਤੁਸੀਂ ਨੌਜਵਾਨਾਂ ਨੂੰ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਿਆ?
ਦੇਖੋ ਜੀ, ਅਸੀਂ 92 93 ਤੋਂ ਲੱਗੇ ਹੋਏ ਹੈਗੇ ਆ, ਤਾਂ ਗਿਣਤੀ ਬਹੁਤ ਹਜ਼ਾਰਾਂ ਦੇ ਵਿੱਚ ਚਲੀ ਜਾਂਦੀ ਹੈਗੀ ਆ। ਸਾਲ ਦੇ ਵਿੱਚ ਤਕਰੀਬਨ 5 ਤੋਂ 600 ਪੇਸ਼ੈਂਟ ਹੁੰਦੇ ਆ ਜਿਨ੍ਹਾਂ ਨੂੰ ਅਸੀਂ ਇੰਡੋਰ ਐਡਮਿਟ ਕਰਦੇ ਹੈਗੇ ਆ, ਤੇ ਹੈ 30-40% ਸਕਸੈਸ ਰੇਟ ਹੈ ਸਾਡਾ।
ਕਿੰਨੇ ਕੁ ਲੋਕ ਆ ਜਾਂਦੇ ਨੇ ਜਾਂ ਕਿੰਨੇ ਕੁ ਨੌਜਵਾਨ ਆ ਜਾਂਦੇ ਨੇ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ?
ਦੇਖੋ, ਪਹਿਲੇ ਗੇੜੇ ਤਾਂ ਬਹੁਤ ਆ ਜਾਂਦੇ ਹੈਗੇ ਆ, ਸੈਕੰਡ ਵਿਜ਼ਿਟ ਤੇ ਉਹਨਾਂ ਚੋਂ ਅੱਧੇ ਕੁ ਆਉਂਦੇ ਹੈਗੇ ਆ, ਥਰਡ ਵਿਜ਼ਿਟ ਤੇ 1/3 ਰਹਿ ਜਾਂਦੇ ਆ। ਪਰ ਜਿਹੜੇ ਉਹ 1/3 ਰਹਿ ਜਾਂਦੇ ਆ, ਜਿਹੜੇ ਡਿਟਰਮਿਨਡ ਹੁੰਦੇ ਆ ਨਸ਼ਾ ਛੱਡਣ ਵਾਸਤੇ, ਉਹ ਫਿਰ 4 ਹਫ਼ਤੇ 6 ਹਫ਼ਤੇ ਦੇ ਵਿੱਚ ਸਾਡੇ ਕੋਲ ਰਹਿੰਦੇ ਹੈਗੇ ਆ ਤੇ ਆਪਦਾ ਟ੍ਰੀਟਮੈਂਟ ਕਰਵਾ ਲੈਂਦੇ ਹੈਗੇ ਆ।
ਚਲੋ, ਬਹੁਤ ਬਹੁਤ ਧੰਨਵਾਦ ਸਰ ਤੁਹਾਡਾ।
Thank you.
ਸੋ ਸਰਕਾਰ ਵੱਲੋਂ ਵੀ ਬੜੇ ਉਪਰਾਲੇ ਕੀਤੇ ਗਏ ਆ ਕਿ ਨਸ਼ਾ ਛਡਾਊ ਕੇਂਦਰ ਜਿਹੜੇ ਖੋਲ੍ਹੇ ਗਏ ਆ ਤੇ ਪ੍ਰਾਈਵੇਟ ਕਈ ਵੀ ਸੰਸਥਾਵਾਂ ਹੈਗੀਆਂ ਐਸੀਆਂ ਜਿਹੜੀਆਂ ਨਸ਼ਾ ਛੁਡਾਉਣ ਦੇ ਵਿੱਚ ਨੌਜਵਾਨਾਂ ਦੀ ਮਦਦ ਕਰਦੇ ਆ, ਤੇ ਜਿਹੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਆ ਪੂਰੀ ਤਰ੍ਹਾਂ ਤੇ ਉਹ ਬਾਹਰ ਆਉਣਾ ਚਾਹੁੰਦੇ ਨੇ, ਤੇ ਉਹਨਾਂ ਵਾਸਤੇ ਵੀ ਬਿਲਕੁਲ ਜਿਹੜਾ ਫ੍ਰੀ ਹੈਗਾ ਵਾ, ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ। ਤੇ ਇਸੇ ਲੜੀ ਦੇ ਤਹਿਤ ਜਿਹੜਾ ਇਹ ਪ੍ਰੋਗਰਾਮ ਚੱਲਦਾ ਪਿਆ ਆ, ਇਹ ਨਸ਼ਾ ਮੁਕਤ ਭਾਰਤ ਅਭਿਆਨ ਦੇ ਤਹਿਤ ਇੱਥੇ ਜਿਹੜੇ ਆਏ ਸੀਗੇ, ਅੱਜ ਇਸ ਨੌਜਵਾਨ ਨੂੰ ਸਨਮਾਨਿਤ ਵੀ ਕੀਤਾ ਗਿਆ ਹੈ ਕੇਂਦਰੀ ਮੰਤਰੀ ਜਿਹੜੇ ਡਾਕਟਰ ਵਰਿੰਦਰ ਕੁਮਾਰ ਵੱਲੋਂ ਤੇ ਸਿਹਤ ਮੰਤਰੀ ਜਿਹੜੇ ਬਲਜੀਤ ਕੌਰ ਵੱਲੋਂ ਜਿਹੜਾ ਇਹ ਸਨਮਾਨਿਤ ਇਸ ਬੱਚੇ ਨੂੰ ਕੀਤਾ ਗਿਆ, ਤੇ ਇਹਦੇ ਨਾਲ ਬੱਚੇ ਦਾ ਮਨੋਬਲ ਉੱਚਾ ਹੁੰਦਾ ਹੈ ਤੇ ਹੋਰ ਵੀ ਜਿਹੜੇ ਹੈਗੇ ਆ ਬੱਚੇ ਇਹਨਾਂ ਨੂੰ ਦੇਖ ਕੇ ਜਿਹੜਾ ਨਸ਼ੇ ਦੀ ਦਲਦਲ ਚੋਂ ਬਾਹਰ ਆਉਣਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.